ਜਿਹੜਾ ਲੱਖੀ ਕਬੂਤਰ ਨਾਲ ਇੱਕ ਫੋਟੋ 'ਚ ਨਹੀਂ, ਮੈਂ ਸੌ ਫੋਟੋ ਕੱਢ ਕੇ ਲਿਆਇਆ, ਹਰ ਮੌਕੇ ਤੇ ਉਹਦੇ ਨਿਆਣੇ ਵੀ ਖਿਡਾਵੇ, ਉਹਦੀ ਰੋਟੀ ਵੀ ਖਾਵੇ, ਉਹਦੀ ਗੱਡੀ ਵੀ ਇਹ ਚਲਾਵੇ। ਜੇ ਇਸ ਬੰਦੇ ਦੀ ਇਸ ਹੱਦ ਤੱਕ ਇਨਵੋਲਵਮੈਂਟ ਹੋਵੇ ਕਿਸਾਨਾਂ ਨੂੰ ਲੁੱਟਣ ਵਾਸਤੇ, ਅੱਜ ਜੇ ਉਹ ਬੰਦਾ ਫੇਰ ਵਜ਼ੀਰੀ ਤੇ ਰਹਿੰਦਾ ਤੇ ਇਸ ਤੋਂ ਕਾਂਗਰਸ ਦੀ ਕਿਸਾਨਾਂ ਪ੍ਰਤੀ ਕੀ ਸਟੈਂਡ ਆ ਉਹ ਸਪਸ਼ਟ ਹੋ ਜਾਂਦਾ। ਔਰ ਇਹ ਵਜ਼ੀਰ ਵੱਡਾ ਡਿਫਾਲਟਰ ਹੈ, ਕੋਈ ਨਿੱਕਾ ਮੋਟਾ ਨਹੀਂ। ਅੱਜ ਸ਼ਾਇਦ ਉਹ ਚਰਨਜੀਤ ਜੀ ਇੱਥੇ ਆਏ ਨਹੀਂ, ਨਹੀਂ ਤਾਂ ਤੁਸੀਂ ਵੀ ਉਹ ਭੁੱਲ ਗਏ ਉਹ ਵੀਡੀਓ ਜਿਹੜੀ ਸੀ ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਟਿੱਪਣੀ ਗਲਤ ਕਰ ਸਕਦਾ ਹੈ, ਜਿਹੜਾ ਇਹ ਕਵੇ ਕੈਪਟਨ ਅਮਰਿੰਦਰ ਨੂੰ ਕਵੇ ਕਿ ਇਹ ਲੱਗਦਾ ਨਹੀਂ ਇਹ ਕਦੇ ਫੌਜੀ ਕਹਿ ਕੇ ਗੁਰੂ ਗੁਰੂ ਸਾਹਿਬ ਬਾਰੇ ਗਲਤ ਸ਼ਬਦਾਵਲੀ ਵਰਤੇ, ਉਹ ਜਿਹਾ ਬੰਦਾ ਤਾਂ ਕਿਸੇ ਹੱਦ ਤੱਕ ਜਾ ਸਕਦਾ ਝੂਠੀ ਗੱਲ ਕਰਨ ਵਾਸਤੇ। ਹੁਣ ਇਸ ਗੱਲ ਚੋਂ ਵੀ ਦੋ ਮਿੰਟ 'ਚ ਮੁੱਕਰ ਜੂ, ਜਿਵੇਂ ਗੁਰੂ ਸਾਹਿਬ ਦੀ ਗੱਲ ਕਰਕੇ ਮੁੱਕਰਿਆ ਸੀ, ਤੇ ਹੈ ਤਾਂ ਬੰਦਾ ਇਹ ਜਿਹੇ ਡਿਫਾਲਟਰ, ਮੁੱਕਰੇ ਕਿਸੇ ਗੱਲ ਤੋਂ ਸਕਦਾ। ਆ ਮੈਨੂੰ ਇੱਕ ਨੋਟਿਸ ਵੀ ਭਿਜਵਾਇਆ। ਮੈਂ ਤਾਂ ਰੰਧਾਵੇ ਨੂੰ ਕਹੂੰਗਾ ਜਾ ਤੇਰੀਆਂ ਲੱਤਾਂ 'ਚ ਇੰਨਾ ਜਾਨ ਨਹੀਂ, ਆ ਲੱਖੀ ਕਬੂਤਰ ਦੇ ਥਰੂ ਮੈਨੂੰ ਨੋਟਿਸ ਭਿਜਵਾ ਰਿਹਾ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਆਪਣੀ ਪ੍ਰੈਸ ਵਾਰਤਾ 'ਚ ਇਹ ਗੱਲ ਮੰਨਣੀ ਪਈ ਜਿਹੜੀ ਗੱਲ ਅਸੀਂ ਇੱਥੇ ਬਹਿ ਕੇ ਉਦਣ ਕੀਤੀ ਸੀ ਕਿ ਜੇ ਦਸ ਤੋਂ ਪੰਦਰਾਂ ਪਰਸੈਂਟ ਵੀ ਪੀ ਆਰ ਇੱਕ ਸੌ ਅਠਾਈ ਇੱਕ ਸੌ ਉਨੱਤੀ ਬੀ ਲੱਗਿਆ, ਕੋਈ ਛੇ ਲੱਖ ਤੋਂ ਨੌ ਲੱਖ ਏਕੜ 'ਚ ਇਹ ਬੀ ਲੱਗਿਆ, ਔਰ ਇਹਦੀ ਲਾਗਤ ਜੇ ਆਪਾਂ ਇੱਕ ਸਿੰਪਲ ਕੈਲਕੂਲੇਸ਼ਨ, ਕਿਉਂਕਿ ਤੀਹ ਹਜ਼ਾਰ ਕਰੋੜ ਦੀ ਸੀ ਸੀ ਐਲ ਲਿਮਿਟ ਆਉਂਦੀ ਆ, ਸਿੰਪਲ ਕੈਲਕੂਲੇਸ਼ਨ ਕਰੀਏ ਤੇ ਕੋਈ ਤਿੰਨ ਹਜ਼ਾਰ ਤੋਂ ਸਾਢੇ ਚਾਰ ਹਜ਼ਾਰ ਕਰੋੜ ਦਾ ਕਿਸਾਨਾਂ ਦੀ ਆਮਦਨ ਦਾ ਖਿਲਵਾੜ ਹੋਇਆ, ਉਹਨਾਂ ਨਾਲ ਬੜਾ ਵੱਡਾ ਧੋਖਾ ਹੋਇਆ। ਔਰ ਇਹ ਹਾਲਾਤ ਬਣੇ ਆ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਕਿਸਾਨ ਨੂੰ ਖੁਦਕੁਸ਼ੀ ਵੱਲ ਧੱਕਣ ਦਾ ਕੰਮ ਕਿਸੇ ਹੋਰ ਨੇ ਨਹੀਂ ਕੀਤਾ, ਕਾਂਗਰਸ ਦੇ ਮਿਨਿਸਟਰ ਨੇ ਕੰਮ ਇਹ ਕੰਮ ਕੀਤਾ। ਔਰ ਅਸਲੀਅਤ ਅੱਜ ਇਸ ਹੱਦ ਤੱਕ ਤੁਹਾਡੇ ਸਾਰਿਆਂ ਦੇ ਮਦਦ ਨਾਲ ਸਾਹਮਣੇ ਆ ਰਹੀ ਹੈ ਕਿ ਅੱਜ ਕਰਨਾਲ 'ਚ ਇਹ ਐਫ ਆਈ ਆਰ ਰਜਿਸਟਰਡ ਹੋਈ ਹੈ ਇਹ ਲੱਖੀ ਸੀਡਸ ਦੇ ਖਿਲਾਫ, ਇਸੇ ਲਖਵਿੰਦਰ ਸਿੰਘ ਲੱਖੀ ਦੇ ਖਿਲਾਫ ਇਹ ਕਰਨਾ F I R number zero one nine two Karnal civil lines 'ਚ, ਜ਼ੀਰੋ ਇੱਕ ਨੌਂ ਦੋ, ਤੁਹਾਨੂੰ ਕਾਪੀ ਦੇ ਦਿਆਂਗੇ ਜੀ। ਕਰਨਾਲ ਸਿਵਲ ਲਾਈਨਸ ਥਾਣੇ 'ਚ ਤਿੰਨ ਛੇ ਦੋ ਹਜ਼ਾਰ ਵੀਹ ਨੂੰ ਐਫ ਆਈ ਆਰ ਦਰਜ ਹੋਈ। ਔਰ ਤੁਸੀਂ ਵੇਖੋ ਕਿ ਇਸ ਐਫ ਆਈ ਆਰ 'ਚ ਜਿਹੜੀ ਗੱਲ ਮੈਂ ਬਾਰ-ਬਾਰ ਕਹਿ ਰਿਹਾ ਸੀ ਕਿ ਇਹ ਜਿਹੜਾ ਨਕਲੀ ਬੀ ਵੇਚਣ ਦਾ ਕੰਮ ਹੋਇਆ, ਇਹ ਇਕੱਲਾ ਪੰਜਾਬ 'ਚ ਨਹੀਂ, ਪੰਜਾਬ ਦੇ ਇਕੱਲੇ ਅੰਨਦਾਤਾ ਜਾਂ ਪੰਜਾਬ ਦੇ ਕਿਸਾਨ ਨਹੀਂ ਕੇਵਲ ਲੁੱਟੇ, ਇਹ ਹਰਿਆਣਾ ਪੰਜਾਬ ਦਾ ਬਾਰਡਰ, ਰਾਜਸਥਾਨ ਪੰਜਾਬ ਦਾ ਜਿਹੜਾ ਪਠਾਨਕੋਟ ਦਾ ਬਾਰਡਰ ਹੈ, ਜੰਮੂ, ਉੱਥੇ ਸਾਰੀ ਜਗ੍ਹਾ ਵੱਡੇ ਪੱਧਰ ਤੇ ਇਹ ਬੀ ਗਿਆ। ਔਰ ਦੁੱਖ ਦੀ ਗੱਲ ਕੀ ਹੈ ਕਿ ਪੰਜਾਬ 'ਚ ਜਿਵੇਂ ਮੈਂ ਪਹਿਲੇ ਦਿਨ ਕਿਹਾ ਸੀ ਕਿ ਐਫ ਆਈ ਆਰ ਕਮਜ਼ੋਰ ਕੀਤੀ ਗਈ ਹੈ, ਮਦਦ ਕੀਤੀ ਜਾ ਰਹੀ ਹੈ, ਫੋਰਜਰੀ ਦੀ ਧਾਰਾਵਾਂ ਜਿਹੜੀਆਂ ਸਖਤ ਧਾਰਾਵਾਂ ਨੇ ਨਹੀਂ ਲਾਈਆਂ ਜਾ ਰਹੀਆਂ, ਕਿਉਂਕਿ ਕੋਈ ਲੱਖੀ ਸੀਡਸ ਵਾਲੇ ਦਾ, ਕਰਨਾਲ ਸੀਡਸ ਵਾਲੇ ਦੇ ਲਖਵਿੰਦਰ ਕੁਮਾਰ ਲੱਖੀ ਦੇ ਮਦਦ ਤੇ ਇੱਕ ਮੰਤਰੀ ਬੈਠਿਆ। ਹਰਿਆਣੇ 'ਚ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹਦੇ 'ਚ ਚਾਰ ਸੌ ਵੀਹ ਪੰਜਾਬ 'ਚ ਲੱਗੀ ਆ, ਮਗਰ ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਜਿਹੜੀ ਫੋਰਜਰੀ ਦੀਆਂ ਵੱਡੀਆਂ ਧਾਰਾਵਾਂ ਨੇ, ਕਿਉਂਕਿ ਸਾਢੇ ਤਿੰਨ, ਚਾਰ ਹਜ਼ਾਰ, ਪੰਜ ਹਜ਼ਾਰ ਕਰੋੜ ਦੇ ਸਕੈਮ ਦੀ ਗੱਲ ਹੋ ਰਹੀ ਹੈ ਔਰ ਏਡੇ ਵੱਡੇ ਸਕੈਮ ਦੀ ਗੱਲ ਹੋ ਰਹੀ ਹੈ ਤੇ ਉਹਦੇ 'ਚ ਸਰਕਾਰ ਤੋਂ ਲਾਇਸੈਂਸ ਲੈ ਕੇ ਕੋਈ ਫੋਰਜਰੀ ਕਰੇ ਔਰ ਉਸ ਗੱਲ ਦੇ ਬਾਰੇ ਫੋਰਜਰੀ ਦੀ ਧਾਰਾਵਾਂ ਨਾ ਲੱਗਣ, ਕਿਤੇ ਨਾ ਕਿਤੇ ਜਿਹੜੀ ਮਦਦ ਹੋ ਰਹੀ ਸੀ, ਚਲੋ ਪੰਜਾਬ ਸੌ ਵਾਰੀ ਕਿਸਾਨ ਨਾਲ ਧੋਖਾ ਕਰ ਲਵੇ, ਮਗਰ ਅੱਜ ਇਸ ਗੱਲ ਦੀ ਸਾਨੂੰ ਸੰਤੁਸ਼ਟੀ ਆ ਕਿ ਹਰਿਆਣੇ ਦੀ ਸਰਕਾਰ ਨੇ, ਔਰ ਕੇਵਲ ਲੋਕਾਂ ਵੱਲੋਂ ਨਹੀਂ, ਉੱਥੇ ਜਿਹੜੇ ਐਗਰੀਕਲਚਰ ਦੇ ਅਫਸਰ ਨੇ, ਡਿਪਟੀ ਡਾਇਰੈਕਟਰ, ਉਹ ਵੀ ਉਸ ਪਰਚੇ 'ਚ ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਔਰ ਵੱਡੀ ਗੱਲ ਵੇਖੋ ਕੀ ਸਾਹਮਣੇ ਆਈ ਹੈ ਕਿ ਫਰਾਡ ਕਿਸ ਤਰੀਕੇ ਦਾ ਕਰ ਰਹੇ ਕਿ ਜਿਹੜਾ ਉਹ ਦਫ਼ਤਰ ਹੈ ਇਹ ਵੀ ਸਾਬਤ ਹੋ ਗਿਆ ਕਿ ਉੱਥੇ ਦਫ਼ਤਰ ਹੀ ਕੋਈ ਨਹੀਂ। ਜਿਹੜਾ ਇਸ ਬੈਗ 'ਚ ਲਿਖਿਆ, ਉਹ ਬੈਗ ਵਿਖਾਈ, ਉਹਦੇ 'ਚ ਸਬ ਆਫਿਸ ਲਿਖਿਆ ਸੀ ਆ ਕਾਛਵਾ ਰੋਡ ਦਾ ਉਨੱਤੀ ਨੰਬਰ ਜਿਹੜਾ ਇਹਦੇ 'ਚ ਲਿਖਿਆ ਹੋਇਆ, ਇਹ ਸਬ ਆਫਿਸ ਨਾ ਉੱਥੇ ਹੈ। ਇਹ ਐਗਰੀਕਲਚਰ ਮਹਿਕਮੇ ਨੇ ਵੀ ਤਸਦੀਕ ਕਰਤਾ ਔਰ ਇਹ ਵੀ ਪਤਾ ਲੱਗਿਆ ਕਿ ਇੱਕ ਫਰਜ਼ੀ ਬੰਦਾ, ਕੋਈ ਤਾਂ ਇਹ ਕਹਿ ਰਿਹਾ ਸੁੱਖੀ ਰੰਧਾਵੇ ਦਾ ਰਿਸ਼ਤੇਦਾਰ ਹੈ ਜਾਂ ਕੋਈ ਕਾਂਗਰਸਮੈਨ ਹੈ, ਇਹ ਨਹੀਂ ਮੈਨੂੰ ਪਤਾ, ਗੁਰਵਿੰਦਰ ਸਿੰਘ ਨਾਂ ਦਾ ਹੈ, ਜਿਹਨੇ ਇੱਕ ਫੇਕ ਹੀ ਬੰਦੇ ਨੂੰ ਖੜਾ ਕਰਕੇ ਐਡਰੈਸ ਖੜਾ ਦੇ ਕੇ ਉੱਥੇ ਝੂਠੇ ਡਾਕੂਮੈਂਟ ਦੇ ਕੇ ਇਹ ਐਡਰੈਸ ਦਿੱਤਾ ਹੋਇਆ ਸੀ। ਉਹ ਵੀ ਸਾਬਿਤ ਹੋ ਗਈ ਹੈ ਗੱਲ ਕਿ ਸਾਰਾ ਕੰਮ ਹੀ ਦੋ ਨੰਬਰ ਦਾ ਹਰਿਆਣੇ 'ਚ ਹੋਇਆ। ਔਰ ਸਾਨੂੰ ਆਸ ਹੈ ਕਿ ਜੇ ਪੰਜਾਬ ਪੁਲਿਸ ਇਸ ਕੰਮ 'ਚ ਮੰਤਰੀ ਦੀ ਇੰਟਰਵੈਂਸ਼ਨ ਕਰਕੇ ਕੰਮ ਨਹੀਂ ਕਰੂਗੀ, ਹਰਿਆਣੇ 'ਚ ਸਾਨੂੰ ਪੂਰੀ ਆਸ ਹੈ ਕਿ ਇਹ 'ਤੇ ਸਖਤ ਕਾਰਵਾਈ ਹੋਊਗੀ। ਔਰ ਜੇ ਤੁਸੀਂ ਇਜਾਜ਼ਤ ਦਿਓ ਤੇ ਮੈਂ ਦੋ ਮਿੰਟ ਜਿਹੜੀ ਐਫ ਆਈ ਆਰ 'ਚ ਇੰਪੋਰਟੈਂਟ ਗੱਲਾਂ ਲਿਖੀਆਂ ਨੇ ਉਹ ਪੜ੍ਹ ਕੇ ਇਹ ਸੁਣਾ ਦਿੰਦੇ ਆ ਕਿ ਤੁਹਾਡੀ ਇਸ ਗੱਲ ਦੀ ਤਸੱਲੀ ਹੋ ਜਾਏ ਕਿ ਕਿਸ ਪਾਸੇ ਨੂੰ ਹਰਿਆਣਾ ਇਸ ਮੈਟਰ ਨੂੰ ਸੀਰੀਅਸਲੀ ਲੈ ਰਹੀ ਹੈ।
ਨਕਲ ਪ੍ਰਵਾਦ ਨੰਬਰ ਪੰਜ ਸੌ ਉਨਤਾਲੀ ਪੇਸ਼ੀ ਦਿਨਾਂਕ ਤਿੰਨ ਛੇ ਇਸ ਪ੍ਰਕਾਰ ਸੇਵਾ में ਪੁਲਿਸ ਅਧੀਕਸ਼ਕ ਮਹੋਦय ਜ਼ਿਲ੍ਹਾ ਕਰਨਾਲ, ਦਿਨਾਂਕ ਤਿੰਨ ਛੇ ਦੋ ਹਜ਼ਾਰ ਵੀਹ, ਵਿਸ਼ੇ ਲਖਵਿੰਦਰ ਸਿੰਘ ਪੁੱਤਰ ਸ਼੍ਰੀ ਸਤਪਾਲ ਸਿੰਘ एवं अन्य मालिक करनाल एग्री सीड्स, प्लाट नंबर उनतीस, काशफा रोड, करनाल के विरुद्ध फर्जी दस्तावेज प्रस्तुत करके बीज बिक्री का लाइसेंस लेने पर प्राथमिक रिपोर्ट दर्ज करवाने बारे। जांच कमेटी द्वारा अपनी जांच रिपोर्ट में पाया कि उपरोक्त दिए गए पते पर एक अन्य व्यक्ति तरण सिंह पुत्र श्री अमर सिंह रह रहा है और प्लाट नंबर उनतीस, काशफा रोड, करनाल का असल मालिक श्री ओम प्रकाश पुत्र श्री हरदयाल सिंह मालिक है, जो कि पिछले बीस वर्षों से दुबई रह रहा है और उसकी जानकारी के अनुसार इस प्लाट का उनतीस काशवा पर कभी कोई बीज का कार्यालय नहीं रहा है, जो कि लखविंदर सिंह पुत्र श्री सतपाल सिंह मूल रूप से जिला गुरदासपुर, punjab का रहने वाला है और उसने किसी सोची समझी साजिश के तहत श्री गुरिंदर सिंह पुत्र श्री मनजीत सिंह निवासी गोगपुर, जिला कुरुक्षेत्र के साथ मिली भगत करके उपरोक्त पते का एक फर्जी रेंट एग्रीमेंट तैयार करवाया, जिस पर लखविंदर सिंह व गुरिंदर सिंह दोनों ने हस्ताक्षर हैं और उसे नोटरी पब्लिक से भी सत्यापित करवाकर लाइसेंस लेने के समय प्रस्तुत किया गया, जो कि प्रथम जांच रिपोर्ट में फर्जी प्रतीत होता है। इसलिए इसमें उचित होगा कि मैसेज करनाल एग्री सीड्स के मालिक श्री लखविंदर सिंह पुत्र श्री सतपाल, डेरा बाबा नानक, जिला गुरदासपुर, punjab के एवं श्री गुरिंदर सिंह पुत्र श्री मनजीत सिंह के विरुद्ध फर्जी दस्ता दस्तावेज प्रस्तुत करके साजिश के तहत बीज लाइसेंस प्राप्त करने के लिए प्राथमिक सूचना रिपोर्ट दर्ज की जाए, ताकि जांच के दौरान ये स्पष्ट हो सके कि ये लाइसेंस इन्होंने किस मकसद के बनवाया था।
ਸੋ ਵੱਡੀ ਗੱਲ ਵੇਖੋ, ਦੋ ਮੁੱਖ ਮੰਤਰੀਆਂ ਦੀ ਕਾਰਗੁਜ਼ਾਰੀ 'ਚ ਅੰਤਰ ਵੇਖ ਲਓ। ਉੱਥੇ ਉਹਨਾਂ ਦੇ ਪੁਲਿਸ ਮਹਿਕਮੇ ਨੇ ਇਨਵੈਸਟੀਗੇਸ਼ਨ ਕਰਕੇ ਇਹ ਤੱਥ ਸਾਹਮਣੇ ਲੈ ਆਏ ਆ ਕਿ ਸਾਰਾ ਕੁਝ ਹੀ, ਅਗਰੀਮੈਂਟ ਵੀ ਫਰਜ਼ੀ, ਲੋਕੇਸ਼ਨ ਵੀ ਫਰਜ਼ੀ, ਐਗਰੀਕਲਚਰ ਮਹਿਕਮੇ ਨਾਲ ਵੀ ਧੋਖਾ, ਕਿਸਾਨਾਂ ਨਾਲ ਵੀ ਧੋਖਾ, ਸਾਰਾ ਕੁਝ ਇਨ ਰਿਕਾਰਡ ਔਨ ਰਿਕਾਰਡ ਆ ਗਿਆ ਹੈ ਇੱਕ ਦੋ ਚਾਰ ਦਿਨਾਂ 'ਚ। ਤੇ punjab 'ਚ ਕੀ ਹੋ ਰਿਹਾ? ਪਹਿਲਾਂ ਤਾਂ ਉਹ ਬੰਦਾ ਮਹੀਨਾ ਭਰ ਉਹਨੂੰ ਫੜਿਆ ਹੀ ਨਹੀਂ, ਉਹ ਪ੍ਰੈਸ ਕਾਨਫਰੰਸਾਂ ਕਰੇ, ਐਡੀ ਦਲੇਰੀ। ਫਿਰ ਆ ਮੈਂ ਤੁਹਾਨੂੰ ਅਗਲੀ ਗੱਲ ਜਿਹੜੀ ਵਿਖਾਉਣਾ ਚਾਹੁੰਦਾ, ਮੈਨੂੰ ਨਹੀਂ ਸਮਝ ਆਉਂਦੀ ਕਿ ਕਿਹੜੇ ਬੇਸਿਸ ਤੇ ਇਹ ਮੰਤਰੀ ਰਹਿ ਸਕਦੇ ਆ? ਇਹਨਾਂ ਨੇ ਇੱਕ ਤੁਹਾਨੂੰ ਬਿੱਲ ਵਿਖਾਇਆ ਸੀਗਾ। ਅੱਜ ਮੇਰਾ ਵੀਰ ਉਹ ਆਇਆ ਨਹੀਂ, ਆਪਣਾ ਏ ਐਨ ਬੀ ਵਾਲਾ ਜੀ ਆਇਆ ਨਹੀਂ ਨਾ, ਆਇਆ ਹੋਰ ਆਇਆ ਮੈਨੂੰ ਲੱਗਦਾ। ਆਹ ਬਿੱਲ ਵਿਖਾਇਆ ਸੀ ਉੱਥੇ, ਮੈਨੂੰ ਲੱਗਦਾ ਹੋਰ ਵੀ ਦੋ ਤਿੰਨ ਚੈਨਲ ਸੀ। ਆਹ ਵਿਖਾਇਆ ਸੀ ਤੁਹਾਨੂੰ ਅਠਾਰਾਂ ਸੌ ਪੰਜਾਹ। ਕਿਹਨੇ ਵਿਖਾਇਆ ਇਹ ਬਿੱਲ? ਇੱਕ ਮੰਤਰੀ ਨੇ ਪੰਜਾਬ ਸੈਕਟਰੀਏਟ 'ਚ ਬਹਿ ਕੇ ਕਰਨਾਲ ਸੀਡਸ ਦੇ ਫੇਕ ਬਿੱਲ ਵਿਖਾਉਣ ਦਾ ਕੰਮ ਕੀਤਾ, ਔਰ ਅਸਲੀ ਬਿੱਲ ਜਿਹੜਾ ਰਿਕਵਰ ਹੋਇਆ ਪੁਲਿਸ ਮਹਿਕਮੇ ਕੋਲ, ਉਹ ਮੈਂ ਆਹ ਵਿਖਾ ਰਿਹਾ, ਇਹਨੂੰ ਥੋੜਾ ਵੱਡਾ ਕਰੀ। ਆਹ ਅਸਲੀ ਬਿੱਲ ਹੈ, ਕੀ ਨੰਬਰ ਲਿਖਿਆ? ਅਠਾਰਾਂ ਸੌ ਪੰਜਾਹ, ਬਰਾੜ ਸੀਡਸ, ਅੱਠ ਲੱਖ ਅਮਾਉਂਟ ਹੈ। ਹੁਣ ਤੁਸੀਂ ਮੈਂ ਆ ਆ ਇਹ ਬਿੱਲ ਅਸਲੀ ਤੇ ਨਕਲੀ ਮੈਂ ਦੋਵੇਂ ਇੱਥੇ ਰੱਖੇ ਆ। ਤੁਸੀਂ ਆ ਅਸਲੀ ਆ, ਇਹ ਨਾਲ ਦਾ ਨਕਲੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਮਿਨਿਸਟਰ ਪੰਜਾਬ ਦੇ ਸੈਕਟਰੀਏਟ 'ਚ ਬਹਿ ਕੇ, ਜਿਹਨੇ ਅੰਨਦਾਤਾ ਦਾ ਰਖਵਾਲਾ ਸੀਗਾ, ਜਿਹਨੇ ਅੰਨਦਾਤਾ ਦੀ ਇੰਸ਼ੋਰ ਕਰਨਾ ਸੀ ਉਹਦੇ ਨਾਲ ਧੋਖਾ ਨਾ ਹੋਵੇ, ਉਹ ਬਹਿ ਕੇ ਇੱਕ ਫਰਜ਼ੀ ਕੰਪਨੀ ਜਿਹਨੇ ਪੰਜਾਬ ਦੇ ਦੇਸ਼ ਦੇ ਅੰਨਦਾਤਾ ਨੂੰ ਲੁੱਟਿਆ, ਅੰਨਦਾਤਾ ਨੂੰ ਖੁਦਕੁਸ਼ੀ ਵੱਲ ਧੱਕਿਆ, ਉਹਨਾਂ ਦੇ ਫੇਕ ਬਿੱਲ ਵਿਖਾਉਣ ਦਾ ਕੰਮ, ਮੁਨੀਮ ਦਾ ਕੰਮ ਇਹ ਮਿਨਿਸਟਰ ਸੁੱਖੀ ਰੰਧਾਵਾ ਕਰ ਰਿਹਾ। ਔਰ ਇਸ ਹੱਦ ਤੱਕ ਹੋ ਰਿਹਾ ਕੰਮ ਕਿ ਤੁਸੀਂ ਵੇਖੋ, ਸਾਰੇ ਦੇ ਰੌਲਿਆਂ ਦੇ ਬਾਅਦ ਚਾਰ ਹਜ਼ਾਰ ਕਰੋੜ ਦਾ ਸਕੈਮ ਨਿਕਲ ਕੇ ਆਇਆ, ਰੌਲੇ ਤੋਂ ਬਾਅਦ ਉਹ ਅਰੈਸਟ ਹੋਇਆ, ਮਗਰ ਅੱਜ ਉਹਨੂੰ ਟਾਈਮ ਕਿਸ ਗੱਲ ਦਾ ਦਿੱਤਾ ਗਿਆ? ਜਿੰਨਾ ਵੀ ਮਾਲ ਸੀ ਉਹਦਾ, ਭਾਵੇਂ ਉਹ ਦੁਕਾਨਾਂ 'ਚ ਸਪਲਾਈ ਹੋਇਆ ਸੀ, ਸੀਡ ਸਟੋਰਾਂ 'ਚ, ਚਾਹੇ ਉਹਦੇ ਗੋਦਾਮ 'ਚ ਪਿਆ ਸੀ, ਮੇਰੇ ਕੋਲ ਪੱਕੀ ਖਬਰ ਹੈ, ਮੇਰੇ ਕੋਲ ਚਲੋ ਇਨਫੋਰਮੇਸ਼ਨ ਮੈਂ ਸ਼ੇਅਰ ਸਮੇਂ ਆਉਣ ਤੇ ਕਰੂੰਗਾ ਵੀ, ਪੱਚੀ ਟਰਾਲੇ, ਟਰੱਕ ਨਹੀਂ, ਇੱਕ ਛੇ ਟਾਇਰੀ ਟਰੱਕ ਹੁੰਦਾ, ਇੱਕ ਦਸ ਟਾਇਰੀ ਹੁੰਦਾ, ਇੱਕ ਟਰਾਲੇ ਹੁੰਦੇ ਆ, ਪੱਚੀ ਟਰਾਲੇ ਲਗਭਗ ਉੱਥੋਂ ਨਕਲੀ ਬੀਆਂ ਦੇ ਲੈ ਕੇ ਉੱਥੋਂ ਖੁਰਤ-ਬੁਰਤ ਹੋਏ। ਜਦ ਇਸ ਹਿਸਾਬ ਨਾਲ ਮਦਦ ਹੋਵੇ ਤੇ ਕੀ ਕਦੇ ਸੱਚਾਈ ਜਾਂ ਕਿਸਾਨਾਂ ਦੀ ਹਮਦਰਦੀ ਕੋਈ ਸਾਹਮਣੇ ਕੋਈ ਆ ਸਕਦੀ ਹੈ? ਕੁਝ ਕਿਸਾਨਾਂ ਦੇ ਨਾਲ ਉਹਨਾਂ ਨਾਲ ਮਦਦ ਦੀ ਗੱਲ ਕਦੇ ਸਾਹਮਣੇ ਆ ਸਕਦੀ ਹੈ? ਔਰ ਵੱਡੀ ਗੱਲ ਤੁਸੀਂ ਵੇਖੋ ਕਿ ਜਿਹੜੇ ਬੰਦੇ, ਮੈਂ ਇੱਕ ਬੰਦੇ ਬਾਰੇ ਜ਼ਿਕਰ ਕੀਤਾ ਸੀ, ਹੁਣ ਇਹ ਨੈਕਸਸ ਕਿੱਡਾ ਵੱਡਾ ਹੈ, ਲਖਵਿੰਦਰ ਕੁਮਾਰ ਲੱਖੀ ਕਬੂਤਰ। ਇੱਕ ਮੈਂ ਤੁਹਾਨੂੰ ਆਹ ਫੋਟੋ ਵਿਖਾਈ ਸੀ, ਇਹਨੂੰ ਨਾ ਥੋੜਾ ਉਹ ਦੂਜੀ ਫੋਟੋ ਵਿਖਾ ਇਹਦੇ 'ਚ। ਆਹ ਬੰਦੇ ਨੂੰ ਧਿਆਨ ਨਾਲ ਵੇਖਿਓ, ਆਹ ਜਿਹੜਾ ਇੱਥੇ ਆਹ ਜਿਹੜਾ ਆਹ ਇਹਦੀ ਪਹਿਲਾਂ ਤਾਂ ਖਬਰ ਪੜਿਓ, ਆਹ ਵੱਡੀ ਕਰੀ, ਆਹ ਹਰਦੀਪ ਸਿੰਘ ਗੁਰਾਇਆ। ਦੇਖੋ, ਇੱਕ ਬੰਦਾ, ਇੱਕ ਸਧਾਰਨ ਕਿਸਾਨ ਬਾਰਡਰ ਇਲਾਕੇ ਦਾ ਕਹਿ ਰਿਹਾ ਝੋਨੇ ਦੀ ਨਵੀਂ ਕਿਸਮ ਪੀ ਆਰ ਇੱਕ ਸੌ ਉਨੱਤੀ ਵਧੇਰੇ ਲਾਹੇਵੰਦ। ਮੈਨੂੰ ਨਹੀਂ ਸਮਝ ਆਈ ਕਿ ਹਲੇ ਤੱਕ ਤਾਂ ਐਮਐਲਏ ਵਜ਼ੀਰ ਇਹਦਾ ਐਡਾ ਨਹੀਂ ਪ੍ਰਚਾਰ ਕਰ ਰਹੇ, ਜਿੰਨਾ ਇਹ ਯੂਨੀਵਰਸਿਟੀ ਪ੍ਰਚਾਰ ਐਡਾ ਨਹੀਂ ਕਰ ਰਹੀ ਜਿੰਨਾ ਇੱਕ ਸਰਪੰਚ ਕਰੀ ਆਉਂਦਾ। ਬਾਅਦ ਚ ਜਦੋਂ ਉਸ ਗੱਲ ਦੀ ਘੋਖ ਹੋਈ ਹੈ, ਇਹ ਸੇਲਸਮੈਨ ਦਾ ਕੰਮ ਕਰਦੇ ਸੀ। ਔਰ ਇਸ ਬੰਦੇ ਦੀ ਮੈਂ ਫੋਟੋ ਕੁਝ ਹੋਰ ਵੀ ਵਿਖਾ ਦਿਆਂ ਇੱਥੇ ਕਰੀ।
ਆ ਇੱਥੇ ਹਰ ਫੋਟੋ 'ਚ ਇਹ ਹਰਦੀਪ ਸਿੰਘ ਆ ਇੱਥੇ ਵੀ ਨਾਲ ਖਲੋਤਾ, ਆ ਖਲੋਤਾ ਇੱਥੇ ਸੁੱਖੀ ਦੇ ਨਾਲ ਉਹਦੇ ਘਰ 'ਚ, ਆ ਇੱਥੇ ਵੀ ਖਲੋਤਾ, ਆ ਸਿੰਗਲਾ ਸਾਹਿਬ ਤੇ ਸੁੱਖੀ ਦੇ ਵਿਚਕਾਰ ਬੈਠਿਆ। ਇਸ ਘਰ ਦੀ ਫੋਟੋ 'ਚ ਵੀ ਉਹ ਉਹ ਮਗਰ ਖਲੋਤਾ, ਆ ਉਹਦੇ ਘਰ 'ਚ ਵੀ ਖਲੋਤਾ। ਮਤਲਬ ਕਹਿਣ ਦਾ ਭਾਵ ਕੋਈ ਫੋਟੋ ਇਹੋ ਜਿਹੀ ਨਹੀਂ ਜਿੱਥੇ ਇਹ ਹਰਦੀਪ ਸਿੰਘ ਹੈ ਨਹੀਂ। ਆ ਵੇਖ ਲਓ ਹਰਦੀਪ ਸਿੰਘ ਨੂੰ ਫਿਰ ਇਨਾਮ ਕੀ ਦਿੱਤਾ। ਕਿਸਾਨਾਂ ਨੂੰ ਨਕਲੀ ਬੀ ਵੇਚਣ ਵਾਸਤੇ ਇਨਾਮ ਇਹ ਦਿੱਤਾ ਕਿ ਹਰਦੀਪ ਸਿੰਘ ਪਿੰਡ ਤਲਵੰਡੀ ਗੁਰਾਇਆ ਇੱਕ ਇਹਨੂੰ ਆ ਮੈਂ ਤੁਹਾਨੂੰ ਨੋਟੀਫਿਕੇਸ਼ਨ ਦੇ ਰਿਹਾ, ਇਹਨੂੰ ਕੀ ਦਰਜ ਕੀਤਾ ਐਜ਼ ਪ੍ਰੋਡਿਊਸਰ, ਔਰ ਇਹਨੂੰ ਬਣਾ ਕੀ ਦਿੱਤਾ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਤਾ ਦੋ ਛੇ ਨੂੰ। ਅੱਜ ਚਲੋ ਨੈਤਿਕਤਾ ਤਾਂ ਮੈਨੂੰ ਪਤਾ ਕਾਂਗਰਸ ਪਾਰਟੀ 'ਚ ਕੋਈ ਦੇਖਣ ਨੂੰ ਹੈ ਨਹੀਂ, ਮਗਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਿਹੜਾ ਫੇਕ ਬਿੱਲ ਵਿਖਾਵੇ, ਜਿਹੜਾ ਇਹ ਜੇ ਸੇਲਜ਼ਮੈਨਾਂ ਨੂੰ ਇੱਕ ਸੌ ਉਨੱਤੀ ਬੀਜ ਲਾਓ, ਇੱਕ ਸੌ ਅਠਾਈ ਲਾਓ, ਉਹਨਾਂ ਨੂੰ ਚੇਅਰਮੈਨੀ ਦਵੇ, ਜਿਹੜਾ ਲੱਖੀ ਕਬੂਤਰ ਨਾਲ ਇੱਕ ਫੋਟੋ 'ਚ ਨਹੀਂ ਮੈਂ ਸੌ ਫੋਟੋ ਕੱਢ ਕੇ ਲਿਆਇਆ, ਹਰ ਮੌਕੇ ਤੇ ਉਹਦੇ ਨਿਆਣੇ ਵੀ ਖਿਡਾਵੇ, ਉਹਦੀ ਰੋਟੀ ਵੀ ਖਾਵੇ, ਉਹਦੀ ਗੱਡੀ ਵੀ ਇਹ ਚਲਾਵੇ, ਜੇ ਇਸ ਬੰਦੇ ਦੀ ਇਸ ਹੱਦ ਤੱਕ ਇਨਵੋਲਵਮੈਂਟ ਹੋਵੇ ਕਿਸਾਨਾਂ ਨੂੰ ਲੁੱਟਣ ਵਾਸਤੇ, ਅੱਜ ਜੇ ਉਹ ਬੰਦਾ ਫੇਰ ਵਜ਼ੀਰੀ ਤੇ ਰਹਿੰਦਾ ਤੇ ਇਸ ਤੋਂ ਕਾਂਗਰਸ ਦੀ ਕਿਸਾਨਾਂ ਪ੍ਰਤੀ ਕੀ ਸਟੈਂਡ ਆ ਉਹ ਸਪਸ਼ਟ ਹੋ ਜਾਂਦਾ। ਔਰ ਇਹ ਵਜ਼ੀਰ ਵੱਡਾ ਡਿਫਾਲਟਰ ਹੈ, ਕੋਈ ਨਿੱਕਾ ਮੋਟਾ ਨਹੀਂ। ਅੱਜ ਸ਼ਾਇਦ ਉਹ ਚਰਨਜੀਤ ਜੀ ਇੱਥੇ ਆਏ ਨਹੀਂ, ਨਹੀਂ ਤਾਂ ਤੁਸੀਂ ਵੀ ਉਹ ਭੁੱਲ ਗਏ ਹੋ ਵੀਡੀਓ ਜਿਹੜੀ ਸੀ ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਟਿੱਪਣੀ ਗਲਤ ਕਰ ਸਕਦਾ ਹੈ, ਜਿਹੜਾ ਇਹ ਕਵੇ ਕੈਪਟਨ ਅਮਰਿੰਦਰ ਨੂੰ ਕਵੇ ਕਿ ਇਹ ਲੱਗਦਾ ਨਹੀਂ ਇਹ ਕਦੇ ਫੌਜੀ ਕਹਿ ਕੇ ਗੁਰੂ ਗੁਰੂ ਸਾਹਿਬ ਬਾਰੇ ਗਲਤ ਸ਼ਬਦਾਵਲੀ ਵਰਤੇ, ਉਹ ਜਿਹਾ ਬੰਦਾ ਤਾਂ ਕਿਸੇ ਹੱਦ ਤੱਕ ਜਾ ਸਕਦਾ ਝੂਠੀ ਗੱਲ ਕਰਨ ਵਾਸਤੇ। ਔਰ ਉਹ ਬੰਦਾ ਜਿਹੜਾ ਇਹਨਾਂ ਫੋਟੋਆਂ 'ਚ ਵੀ ਚਾਹੇ ਉਹ ਇਹਨਾਂ ਫਰਾਡ ਲੋਕਾਂ ਨਾਲ ਰਲ ਮਿਲ ਕੇ ਪੰਜਾਬ ਦੀ ਕਿਸਾਨੀ ਨੂੰ ਠੱਗੀ ਠੱਗਣ ਵਾਲਾ ਹੁਣ ਕਿਵੇਂ ਮੁੱਕਰੂ ਕਿ ਸਾਡੇ ਅਠਾਰਾਂ ਸੌ ਪੰਜਾਹ ਨੰਬਰ ਜਿਹੜਾ ਬਿੱਲ ਮੈਂ ਸੈਕਟਰੀਏਟ 'ਚ ਜਾ ਜਾ ਵਿਖਾਉਂਦਾ ਸੀ, ਉਹ ਬਿੱਲ ਤਾਂ ਨਕਲੀ ਮੈਂ ਵਿਖਾਈ ਜਾਂਦਾ ਸੀ ਲੋਕਾਂ ਨੂੰ। ਹੁਣ ਇਸ ਗੱਲ 'ਚੋਂ ਵੀ ਦੋ ਮਿੰਟ 'ਚ ਮੁੱਕਰ ਜੂ, ਜਿਵੇਂ ਗੁਰੂ ਸਾਹਿਬ ਦੀ ਗੱਲ ਕਰਕੇ ਮੁੱਕਰਿਆ ਸੀ। ਤੇ ਹੈ ਤਾਂ ਬੰਦਾ ਇਹ ਜਿਹੇ ਡਿਫਾਲਟਰ, ਮੁੱਕਰੇ ਕਿਸੇ ਗੱਲ ਤੋਂ ਸਕਦਾ ਕਿਉਂਕਿ ਆਦਤ ਤੋਂ ਮਜਬੂਰ ਹੈ। ਮਗਰ ਤੁਹਾਨੂੰ ਮੈਂ ਅੱਛਾ ਮੇਰਾ ਕੋਈ ਪਰਸਨਲ ਨਹੀਂ ਜੀ, ਮੈਂ ਬਾਰ-ਬਾਰ ਆ ਜਾ ਇਸ ਗੱਲ ਤੇ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ। ਔਰ ਆਹ ਗੱਲ ਵੀ ਸੁਣ ਲਿਓ ਬੜੇ ਧਿਆਨ ਨਾਲ ਇੱਥੇ ਕਿ ਤਸੱਲੀ ਤੁਹਾਡੀ ਵੀ ਹੋ ਜਾਏ ਤੇ ਬਿੱਲ ਦੀ ਵੀ ਹੋ ਜਾਏ ਔਰ ਪੁਲਿਸ ਦੇ ਰਿਕਾਰਡ ਕਿੱਥੇ ਖੁਰਤ-ਬੁਰਤ ਨਾ ਹੋ ਜਾਏ, ਨਹੀਂ ਤਾਂ ਉਹ ਉਹ ਬਿੱਲ ਅਠਾਰਾਂ ਸੌ ਪੰਜਾਹ ਨੰਬਰ ਜਿਹੜਾ ਪੁਲਿਸ ਦੀ ਰਿਕਵਰੀ 'ਚ ਹੈ ਉਹ ਬਿੱਲ ਵੀ ਮੈਂ ਤੁਹਾਡੇ ਸਾਹਮਣੇ ਰੱਖ।
ਆ ਜਿਹੜੀ ਆ ਕਿ ਤੁਸੀਂ ਆ ਫੜੋ। ਉਹਨਾਂ ਨੇ ਕਿਹਾ ਮੈਂ ਨਹੀਂ ਤੁਹਾਨੂੰ ਕਲੈਰੀਫਿਕੇਸ਼ਨ ਇਹਦੇ ਬਾਰੇ ਦੇਣੀ, ਇਹਦੀ ਇਨਕੁਆਇਰੀ ਵੈਸੇ ਹੋਣੀ ਚਾਹੀਦੀ ਹੈ ਇਹਦੇ ਬਾਰੇ। ਇਹਨਾਂ ਕਹਿੰਦੇ ਜੀ ਕਿ ਮਿਤੀ ਪੰਜ ਤਿੰਨ ਦੋ ਹਜ਼ਾਰ ਵੀਹ ਨੂੰ ਅਠਾਰਾਂ ਸੌ ਪੰਜਾਹ ਨੰਬਰ ਬਿੱਲ ਦੇ ਨਾਲ ਇਹਨੂੰ ਦਿੱਤਾ ਗਿਆ ਇਹ ਸੌ ਕੁਇੰਟਲ ਸੀਡ। ਆ ਮੇਰੇ ਕੋਲ ਇੱਕ ਬਿੱਲ ਪਿਆ, ਇਹ ਵੀ ਅਠਾਰਾਂ ਸੌ ਪੰਜਾਹ ਵਾ। ਇਹਨੂੰ ਦੇਖੋ, ਇਹ ਕੱਟਿਆ ਗਿਆ ਇਕੱਤੀ ਦਸ ਦੋ ਹਜ਼ਾਰ ਉੱਨੀ ਨੂੰ।
ਆ ਬਿੱਲ
ਉਹਦਾ ਕਣਕ ਬੀਜੀ ਵੀ ਆ। ਇਹ ਕਣਕ ਦੇ ਬੀਜ ਲਈ ਇਹਨਾਂ ਲਿਖਿਆ ਜੀ ਦਲਜੀ ਦਲਜਿੰਦਰ ਖੇਤੀ ਸਟੋਰ, ਦਸਤਰ ਭੇੜੀਆਂ, ਡਿਸਟ੍ਰਿਕਟ ਅੰਮ੍ਰਿਤਸਰ, ਦੋ ਲੱਖ।
ਇੱਕ ਮਿੰਟ ਰੋਕ ਲਈ। ਇਹ ਹੈਗਾ ਜੀ ਅਠਾਰਾਂ ਸੌ ਪੰਜਾਹ ਦਲਜਿੰਦਰ ਖੇਤੀ ਸਟੋਰ, ਜਿਹੜਾ ਇਹ ਨਕਲੀ ਬਿੱਲ, ਅਸਲੀ ਬਿੱਲ ਆ ਦਿਖਾ ਰਿਹਾ। ਔਰ ਉਹੀ ਬਿੱਲ ਉਹ ਹੁਣ ਉਹ ਵੀ ਸੁਣਾ ਦਿਓ, ਫਿਰ ਮੈਂ ਅਸਲੀ ਬਿੱਲ ਦਾ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ।
ਦੋ ਹਜ਼ਾਰ ਦਾ ਛੇ ਸੌ ਰੁਪਏ ਦਾ ਬਿੱਲ ਕੱਟਿਆ ਗਿਆ।
एफ I R में जिक्र है बराड़, मेरी बात सुनिए, बराड़ सा जो फर्म है वहां पे लुधियाना में, उसमें एफ I R में लिखा है, ये एफ I R है, इसमें लिखा है कि ये दो बिल हैं, एक क्विंटल उन्नीस सौ पचास में बेचा गया और एक क्विंटल इधर बेचा गया। आपका नाम क्यों आया एफ I R में?
मुझे पता नहीं। दूसरी बात मैं आपको बताना चाहता हूँ,
पता नहीं मतलब आपसे, आपको पता क्यों नहीं आपका नाम लिखा है?
मेरी बात सुनो, मेरी बात सुनो ना भैया, एक बिल देखो, बिल देखो कौन सा बिल है, बिल देखो ना, एक अठारह सौ पचास नंबर बिल है,
अठारह सौ पचास और एक उन्नीस सौ पचास बिल है जी।
अठारह सौ पचास नंबर बिल है। चलो बिल बुक तो मेरी जो डिपार्टमेंट ले गया, ये ये अठारह सौ सर ये देखो अठारह सौ पचास का बिल है तीस दस दो हजार उन्नीस का।
उनकी बिल है जो लुधियाना से मिली है सर।
ये देखो अठारह सौ पचास नंबर बिल है ना,
जहाँ पर पाँच पाँच दो
ये देखो, ये देखो, आप देखो, आप देखो अठारह सौ पचास नंबर बिल है, तीस दस दो हजार उन्नीस का है। ये है दलजिंदर खेती स्टोर तगतूत, ठीक है जी, दो लाख छियासी हजार।
ਚਲ ਬਸ ਬਸ, ਸੇਮ ਬਿੱਲ ਉਹ ਦਿਖਾ ਰਿਹਾ ਤੇ ਜਿਹੜਾ ਪੁਲਿਸ ਦੇ ਕੋਲ ਹੈ ਆ, ਜਿਹ 'ਚ ਐਫ ਆਈ ਆਰ ਦਰਜ ਹੋਈ ਹੈ, ਉਹ ਆ ਬਿੱਲ ਹੈ। ਇਹਦੇ 'ਚ ਅਠਾਰਾਂ ਸੌ ਪੰਜਾਹ ਬਰਾੜ ਸੀਡ ਫਾਰਮ ਜਿਹੜਾ ਰਿਕਵਰੀ ਹੋਈ ਔਰ ਇਹ ਦੋ ਹਜ਼ਾਰ ਵੀਹ ਦਾ, ਇਹਦੀ ਤਰੀਕ ਹੈ ਪੰਜ ਪੰਜ ਦੋ ਹਜ਼ਾਰ ਵੀਹ, ਅਮਾਉਂਟ ਇਹ 'ਚ ਅੱਠ ਲੱਖ ਹੈ।
ਇਹ ਦੋ ਹਜ਼ਾਰ ਵੀਹ ਦਾ।
ਇਹ ਰਿਕਾਰਡ ਦਾ ਹਿੱਸਾ ਹੈ। ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਕਿ ਜਿਹੜਾ ਬੰਦਾ, ਫੋਟੋਆਂ ਵੀ ਤੁਸੀਂ ਵੇਖ ਲੀਆਂ, ਜਿਹੜੇ ਇਹ ਪਰ- ਕਿਵੇਂ ਲੋਕਾਂ ਨੂੰ, ਕਿਸਾਨਾਂ ਨੂੰ ਠੱਗਣ ਵਾਸਤੇ ਇਹਨਾਂ ਇੱਕ ਟੀਮ ਬਣਾਈ ਸੀ, ਮਾਰਕੀਟਿੰਗ ਮਾਰਕੀਟਿੰਗ ਸੇਲਜ਼ਮੈਨ ਦੇ ਜਿਹੜਾ ਕੰਮ ਅਦਾ ਕਰਦੇ ਸੀ, ਉਹ ਤਾਂ ਬਿਠਾਤੇ ਹੁਣ ਚੇਅਰਮੈਨਾਂ ਦੀ ਕੁਰਸੀ ਤੇ ਤੇ ਜਿਨ੍ਹਾਂ ਨੇ ਸਾਰਾ ਠੱਗਣ ਦਾ ਕੰਮ ਕੀਤਾ, ਕੀ ਉਹਨਾਂ ਤੇ ਇੱਕ ਸੌ ਵੀਹ ਵੀਹ ਦਾ ਪਰਚਾ ਨਹੀਂ ਬਣਦਾ? ਜਿਨ੍ਹਾਂ ਨੇ ਕਿਸਾਨਾਂ ਨਾਲ ਤਿੰਨ ਹਜ਼ਾਰ ਚਾਰ ਹਜ਼ਾਰ ਕਰੋੜ ਦੀ ਠੱਗੀ ਵੱਜੀ ਹੈ, ਅੱਜ ਉਹ ਕੇਸ ਆਧਾਰ ਤੇ ਪੰਜਾਬ ਦੀ ਸਕੱਤਰੇਤ 'ਚ ਬਹਿ ਕੇ ਕਿਸਾਨਾਂ ਦੇ ਹੱਕ ਦੀ ਗੱਲ ਕਰਨਗਾ? ਔਰ ਇਹ ਉਹ ਬੰਦਾ ਹੈ ਜਿਹਨੇ ਕੈਪਟਨ ਅਮਰਿੰਦਰ ਸਿੰਘ ਨੂੰ ਬੁੱਧ ਸਿੰਘ ਦੇ ਘਰ ਵੀ ਖੜਿਆ ਸੀ, ਜਿਹੜਾ ਬੁੱਧ ਸਿੰਘ ਉਹੀ ਜਿਹੜਾ ਪੋਸਟਰ ਬॉय ਹੈ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਜਿਹਦਾ ਸਾਢੇ ਤਿੰਨ ਲੱਖ ਦਾ ਲੋਨ ਸੀ, ਉਹਨੂੰ ਇਹ ਗੱਲ ਕਹੀ ਸੀ, ਤੇਰਾ ਲੋਨ ਜਿੱਦਣ ਕੈਪਟਨ ਸਹੁੰ ਚੁੱਕ ਲੂ, ਮੈਂ ਸਹੁੰ ਚੁੱਕ ਲੂ, ਤੇਰੇ ਲੋਨ ਤੇ ਲੀਕ ਮਾਰ ਦਿਆਂਗੇ। ਉਹਦੇ ਲੋਨ ਤੇ ਲੀਕ ਨਹੀਂ ਵੱਜੀ, ਮਗਰ ਉਹਨੂੰ ਛਿੱਤਰ ਜ਼ਰੂਰ ਇਹਨੇ ਮਰਵਾਤੇ। ਔਰ ਵਿਚਾਰੇ ਦੀ ਪੱਗ ਵੀ ਲਾਹੀ ਇਹਨਾਂ ਨੇ, ਜਲੀਲ ਵੀ ਕੀਤਾ, ਕਰਜ਼ਾ ਵੀ ਨਹੀਂ ਮਾਫ ਕੀਤਾ। ਸੋ ਇਹ ਜਿਹਾ ਬੰਦਾ ਕਿਸ ਤਰੀਕੇ ਦੀ ਹਮਦਰਦੀ ਕਿਸਾਨਾਂ ਨਾਲ ਕਰੂਗਾ? ਔਰ ਜੋ ਕਿਸਾਨਾਂ ਨਾਲ ਠੱਗੀ ਕਰ ਰਿਹਾ, ਉਹ ਸਾਰਾ ਕੁਝ ਤੁਹਾਡੇ ਆ ਸਾਹਮਣੇ ਅਸੀਂ ਲੈ ਕੇ ਆਏ ਹਾਂ। ਇਸ ਲਈ ਮੈਂ ਆਸ ਕਰਦਾ, ਉਮੀਦ ਕਰਦਾ ਕਿ ਜੇ ਕੈਪਟਨ ਅਮਰਿੰਦਰ ਸਿੰਘ ਜੀ, ਵਾਅਦੇ ਤਾਂ ਨਹੀਂ ਤੁਸੀਂ ਪੂਰੇ ਕੀਤੇ ਜਾਖੜ ਸਾਹਿਬ, ਮਗਰ ਜੇ ਕਿਸਾਨਾਂ ਤੇ ਨਾਲ ਹਮਦਰਦੀ ਰੱਖਦੇ ਹੋ ਤੇ ਅੱਜ ਇਹ ਜਿਹੇ ਮੰਤਰੀ ਨੂੰ ਜਿਹੜਾ ਨਕਲੀ ਬੀ ਬਣਾਉਣ ਵਾਲਿਆਂ ਦੇ ਕਿਸਾਨਾਂ ਦੀ ਨਾਲ ਖਿਲਵਾੜ ਕਰਨ, ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੇ, ਉਹਨਾਂ ਨੂੰ ਸੈਕ ਜ਼ਰੂਰ ਕਰੋਗੇ। ਤੇ ਜੇ ਨਹੀਂ ਵੀ ਕਰੋਗੇ, ਅਸੀਂ ਤਾਂ ਡਿਮਾਂਡ ਕਰਦੇ ਹਾਂ, ਜੇ ਨਹੀਂ ਵੀ ਕਰੋਗੇ ਤੇ ਸੋਨੀਆ ਗਾਂਧੀ, ਰਾਹੁਲ ਗਾਂਧੀ ਦਾ ਕਿਸਾਨੀ ਪ੍ਰਤੀ ਅਸਲੀ ਚਿਹਰਾ ਅੱਜ ਨੰਗਾ ਹੋ ਜਾਊ। ਅਸੀਂ ਉਸ ਤੇ ਵੀ ਸੰਤੁਸ਼ਟ ਹੋਵਾਂਗੇ ਕਿ ਆਹ ਅਸਲ ਚਿਹਰਾ ਤੁਹਾਨੂੰ ਸਾਡੇ ਕਾਂਗਰਸ ਦਾ ਤੁਹਾਡੇ ਸਾਹਮਣੇ ਲਿਆ ਕੇ ਰੱਖਤਾ। ਤੁਸੀਂ ਕਰ ਦੋ। ਔਰ ਆ ਦੂਜੀ ਗੱਲ ਮੈਂ ਅਖੀਰਲੀ ਕਰ ਦਿਆਂ, ਆ ਚੀਮਾ ਸਾਹਿਬ ਬਾਕੀ ਕਰਦੇ ਆ। ਆ ਮੈਨੂੰ ਇੱਕ ਨੋਟਿਸ ਵੀ ਭਜਵਾਇਆ। ਮੈਂ ਤਾਂ ਰੰਧਾਵੇ ਨੂੰ ਕਹੂੰਗਾ, ਜਾ ਤੇਰੀਆਂ ਲੱਤਾਂ 'ਚ ਇੰਨਾ ਜਾਨ ਨਹੀਂ, ਆ ਲੱਖੀ ਕਬੂਤਰ ਦੇ ਥਰੂ ਮੈਨੂੰ ਨੋਟਿਸ ਭਜਵਾ ਰਹੇ ਤੇ ਲਿਖ ਕੀ ਰਿਹਾ? ਕਹਿੰਦੇ that my client Lakhwinder Kumar Lakhi is the resident of Mohalla Amardas, Dera Baba Nanak, and my client is having a very high and honest reputation among the business, social and religious sphere due to his honest dealings in all sphere. ਇਹ ਮੈਨੂੰ ਲੱਗਦਾ ਇਹ ਤਾਂ ਨੋਟਿਸ ਪੰਜਾਬ ਪੁਲਿਸ ਨੂੰ ਦਿਨਕਰ ਗੁਪਤਾ ਨੂੰ ਭੇਜਣਾ ਚਾਹੀਦਾ ਸੀ। ਭੇਜ ਮੈਨੂੰ ਦਿੱਤਾ, ਪਰਚਾ ਤਾਂ ਪੁਲਿਸ ਨੇ ਦਿੱਤਾ। ਇਹ ਪਤਾ ਨਹੀਂ ਕੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਜਾਂ ਥੋੜਾ ਆਨੈਸਟ ਬੰਦੇ ਤੇ ਇਹਨਾਂ ਨੇ ਪਰਚਾ ਦੇ ਦਿੱਤਾ।
ਓਨੈਸਟ ਬੰਦੇ ਤੇ ਦੇਤਾ ਨਾ ਜੀ।
ਔਰ ਇੱਕ ਖੱਟਰ ਸਾਹਿਬ ਨੂੰ ਵੀ ਭੇਜ ਦਿਓ, ਇਹਨੂੰ ਕਹਿਓ, ਹੁਣ ਉਹ ਤਾਂ ਵਿਚਾਰਾ ਅੰਦਰ ਹੈ, ਉਹਦੀ ਪੈਰਵਾਈ ਤਾਂ ਸੁੱਖੀ ਨੇ ਕਰਨੀ ਹੈ, ਸੁੱਖੀ ਨੂੰ ਕਹਿਓ ਕਿ ਖੱਟਰ ਸਾਹਿਬ ਨੂੰ ਵੀ ਭੇਜ ਦੇਵੇ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।